ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ, ਅੱਜ ਦੇ ਬਲੌਗ ਦੀ। ਵੈਸੇ ਅੱਜ ਦੇ ਦਿਨ ਦੀ ਸ਼ੁਰੂਆਤ ਬਹੁਤ ਚੰਗੀ ਹੋਈ ਕਿਉਂਕਿ ਮਾਰਨਿੰਗ ਮਾਰਨਿੰਗ ਇੱਕ ਗੁੱਡ ਨਿਊਜ਼ ਮਿਲੀ ਹੈ ਮੈਨੂੰ। ਸੋ ਕੀ ਗੁੱਡ ਨਿਊਜ਼ ਮਿਲੀ ਹੈ, ਉਹ ਤੁਹਾਨੂੰ ਅੱਗੇ ਦੱਸਦੀ ਹਾਂ ਮੈਂ ਬਲੌਗ ਦੇ ਵਿੱਚ। ਜੋਬਨ, ਸੇ ਗੁੱਡ ਮਾਰਨਿੰਗ।
Good morning.
ਅੱਜ ਜੋਬਨ ਦੀ PTM ਵੀ ਆ ਤੇ ਦੇਖਦੇ ਹਾਂ ਆਪਾਂ ਪਹਿਲਾਂ PTM ਤੇ ਜਾਵਾਂਗੇ ਤੇ ਫੇਰ ਰਿਵੀਲ ਕਰਾਂਗੇ ਕਿ ਕੀ ਗੁੱਡ ਨਿਊਜ਼ ਸੀਗੀ ਅੱਜ ਦੀ। ਸੋ ਚਲੋ, ਬਹੁਤ ਐਕਸਾਈਟਮੈਂਟ ਆ ਆਪਾਂ ਨੂੰ ਤੇ ਕਾਫੀ ਵੇਟ ਵੀ ਸੀ ਇਸ ਨਿਊਜ਼ ਦੀ, ਫਾਈਨਲੀ ਅੱਜ ਮਿਲ ਗਈ। ਸੋ ਚਲੋ ਜੀ, ਰੈਡੀ ਹੋਈਏ ਫਟਾਫਟ ਤੇ ਫਿਰ ਚੱਲੀਏ। ਤੇ ਆਪਾਂ ਚੱਲੇ ਆਂ ਜੋਬਨ ਦੇ ਸਕੂਲ PTM ਤੇ। ਕੀ ਬਣੂ ਜੋਬਨ ਦਾ? ਇਹਦਾ ਤਾਂ ਵੈਸੇ ਨਿਸ਼ਚਿੰਤ ਆ ਆਪਾਂ, ਇਹ ਤਾਂ ਮਾਰਕਸ ਵਧੀਆ ਹੀ ਹੁੰਦੇ ਆ, ਹਨਾ? ਵਧੀਆ ਹੁੰਦੇ ਆ ਨਾ? ਚਲੋ ਪਹਿਲਾਂ ਚੱਲਦੇ ਆ PTM ਤੇ, ਫੇਰ ਆ ਕੇ ਅਗਲੀ ਪਲੈਨਿੰਗ। ਅੱਜ ਜਸਵਿੰਦਰ ਛੁੱਟੀ ਤੇ ਆ, ਬਿਮਾਰ ਹੋ ਗਈ ਉਹ, ਠੰਡ ਲਵਾ ਲਈ ਉਹਨੇ। ਸੋ ਚਲੋ। ਜੋਬਨ ਰੋਂਦਾ, ਰੋਣਾ ਕਾਹਤੇ ਆ? ਹੈਂ? ਰੋਣਾ ਕਾਹਤੇ ਆ? PTM ਤੋਂ ਬਾਅਦ ਦਾ ਹਾਲ ਹੈ। ਜੋਬਨ ਦੇ ਮਾਰਕਸ ਤਾਂ ਅੱਛੇ ਆਏ ਆ, ਵਧੀਆ ਆਇਆ, ਬਟ ਰਾਈਟਿੰਗ ਬਹੁਤ ਗੰਦੀ ਹੈ ਇਹਦੀ ਤੇ ਰੀਡਿੰਗ ਦੇ ਵਿੱਚ ਵੀ ਥੋੜਾ ਜਿਹਾ ਮਤਲਬ ਹੈਗਾ ਇਹਦਾ ਡਾਊਨ ਆ ਹੱਥ। ਤੇ ਦੋ ਕੰਪਲੇਂਟਾਂ ਮਿਲੀਆਂ ਨੇ, ਇੱਕ ਸ਼ਰਾਰਤੀ ਬਹੁਤ ਜ਼ਿਆਦਾ, ਉਹ ਕਹਿੰਦੇ ਕੰਟਰੋਲ ਕਰਨਾ ਔਖਾ ਹੋ ਜਾਂਦਾ ਇਹ।
ਚੱਲ ਚੱਲ ਉੱਠ ਓਏ।
ਡੰਡਾ ਨਾਲ ਹੀ ਰੱਖਿਆ ਹੋਇਆ ਸੀ।
ਚੱਲ ਉੱਠ।
ਤੇ ਕਿਉਂਕਿ ਇੱਕ ਇਹਦੀ ਨਾ ਪਹਿਲਾਂ ਤੋਂ ਹੀ ਜਿਹੜੀ ਹੈਗੀ ਆ ਮੇਨ ਕੰਪਲੇਂਟ ਆ ਕਿ ਜਿਹੜੀ ਮੈਂ ਕਰਦੀ ਆ ਕਿ ਘਰ ਆ ਕੇ ਹੋਮਵਰਕ ਨਹੀਂ ਆਪਦਾ ਕਰਦਾ ਹੈਗਾ।
ਕੀ ਨਹੀਂ ਕਰਨਾ? ਦੁਬਾਰਾ ਬੋਲੀਂ।
ਮੈਡਮ ਨੇ ਚੈੱਕ ਕਰਨਾ, ਮੈਡਮ ਨੇ ਕਿਹਾ ਨਾ ਹੁਣ ਜਿੱਦਾਂ ਸਕੂਲ ਲੱਗਣਾ ਮੈਂ ਫੇਰ ਚੈੱਕ ਕਰਨਾ।
ਘਰੇ ਚੱਲ ਫਿਰ ਤੂੰ ਚੈੱਕ ਪੜ੍ਹਨ ਲੱਗ।
ਛੁੱਟੀਆਂ ਵੀ ਵੱਧ ਗਈਆਂ ਜੋਬਨ ਦੀਆਂ, 13 ਤਰੀਕ ਤੱਕ ਹੋ ਗਈਆਂ ਛੁੱਟੀਆਂ। ਤੇ ਹੁਣ ਜਾ ਕੇ ਇਹਨੂੰ ਕਰਵਾਉਣੇ ਆ ਹੋਮਵਰਕ।
ਕੰਮ ਕਰਨਾ ਹੁਣ ਜਾ ਕੇ। ਮੈਂ ਤੈਨੂੰ ਪੜ੍ਹਾ ਦੂੰਗਾ ਤੈਨੂੰ ਪਤਾ।
ਉਹ ਦੇਖ ਲੈ, ਕਹਿੰਦਾ ਮੈਂ ਨਹੀਂ ਕਰਨਾ। ਦੇਖਿਆ, ਤੁਸੀਂ ਮੈਨੂੰ ਕਹਿ ਦਿੰਦੇ ਹੋ।
ਤੂੰ ਘਰੇ ਚੱਲ ਫਿਰ ਤੈਨੂੰ ਮੈਂ ਪੜ੍ਹਾਉਣਾ, ਦੇਖੀਂ। ਤੂੰ ਨਾ
ਦੇਖੋ, ਅੱਜ ਕੌਣ ਪੜੂਗਾ, ਜੋਬਨ ਜਾਂ
A for ਕੀ ਹੁੰਦਾ?
A for ਕੀ ਹੁੰਦਾ? ਅੰਗੂਰ, ਅੰਗੂਰ। A for ਅੰਗੂਰ।
ਠੀਕ ਹੈ, ਮੈਂ ਪੜ੍ਹਾਉਂਗਾ, ਦੇਖੀਂ।
ਅੱਜ ਇੰਨੀ ਠੰਡ ਹੈ ਨਹੀਂ, ਅੱਜ ਇੰਦਰਜੀਤ ਨੂੰ ਵੱਧ ਲੱਗਦੀ ਆ। ਧੁੱਪ ਨਿਕਲੀ ਸੀ ਗਈ, ਇੰਨੀ ਨਹੀਂ ਹੈਗੀ ਅੱਜ।
ਉਧਰ ਦੇਖ, ਆ ਕੀ ਸਕੂਟਰ ਸਟੈਂਡ ਬਣਾਇਆ ਪਿਆ ਲੈ। 1, 2, 3, 4, 5, 6, 7। ਕੀ ਹੋ ਰਿਹਾ? ਮਹਿਕ, ਚਾਹ ਪੀ ਕੇ ਭਾਂਡੇ ਕਿਹਨੇ ਚੱਕਣੇ ਆ? ਜੀ ਟਾਈਮ ਤਕਰੀਬਨ 5 ਵੱਜ ਚੁੱਕੇ ਨੇ ਤੇ ਆਪਾਂ ਦੇਖ ਰਹੇ ਸੀ ਬਾਹਰ ਕਸਟਮਰ, ਜਦ ਨੂੰ ਮੈਂ ਬੱਚਿਆਂ ਨੂੰ ਦੇਖਣ ਆ ਗਈ ਕਿ ਕੀ ਕਰਦੇ ਨੇ, ਖੰਡਿਆਰ ਪਾਈ ਬੈਠੇ ਸੀ। ਸੋ ਮੈਨੂੰ ਲੱਗਦਾ ਮੈਂ ਪਹਿਲੀਆਂ ਕਲਿੱਪਾਂ ਦੇ ਵਿੱਚ ਦੱਸਣਾ ਭੁੱਲ ਗਈ ਕਿ ਅੱਜ ਗੁੱਡ ਨਿਊਜ਼ ਕੀ ਮਿਲੀ ਸਾਨੂੰ ਸਵੇਰੇ ਸਵੇਰੇ। ਮੇਰੇ ਇੱਕ ਫਰੈਂਡ ਨੇ ਆਪਣੇ ਇੱਥੋਂ ਪਿੰਡੋਂ, ਉਹਨਾਂ ਦੇ ਅੱਜ ਬੇਬੀ ਬੁਆਏ ਹੋਇਆ। ਸੋ ਆਪਾਂ ਹਸਪੀਟਲ ਜਾ ਕੇ ਦੇਖ ਕੇ ਵੀ ਆਏ ਆ ਛੋਟੇ ਜਿਹੇ ਬੇਟੇ ਨੂੰ ਉਹਨਾਂ ਦੇ ਨੂੰ, ਤੇ ਬਾਕੀ ਉਹ ਘਰ ਆ ਜਾਣਗੇ, ਫਿਰ ਚੱਲਾਂਗੇ ਘਰ। ਸੋ ਕਿਉਂਕਿ ਕੱਲ ਮੈਂ ਜਾਣਾ ਪਿੰਡ, ਫਿਰ ਮੈਂ ਅੱਜ ਹੀ ਅਸੀਂ ਜਾ ਕੇ ਦੋ ਜਾਣੇ, ਮੈਂ ਔਰ ਸ਼ਰਨ ਦੋਨੋਂ ਜਾਣੀਆਂ ਜਾ ਕੇ ਦੇਖ ਆਈਆਂ। ਕੱਲ ਫਿਰ ਮੈਂ ਪਿੰਡ ਜਾਣਾ। ਕਾਫੀ ਖੁਸ਼ੀ ਹੋਈ ਸਾਨੂੰ ਕਿਉਂਕਿ ਬਹੁਤ ਵੇਟ ਸੀਗੀ ਇਹ ਦਿਨ ਦੀ। ਪਹਿਲਾਂ ਉਹਨਾਂ ਦੇ ਤਿੰਨ ਗਰਲ ਨੇ, ਬੇਟੀਆਂ ਨੇ ਤਿੰਨ। ਸੋ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਅਸੀਂ। ਬਾਕੀ ਹੁਣ ਆਪਾਂ ਛੋਟੀ ਜਿਹੀ ਪਾਰਟੀ ਕਰਾਂਗੇ ਉਹਨਾਂ ਦੇ ਠੀਕ ਹੋਣ ਤੋਂ ਬਾਅਦ 2 ਕੁ ਮਹੀਨੇ ਤੱਕ, ਜਦ ਨੂੰ ਮੌਸਮ ਵੀ ਥੋੜਾ ਜਿਹਾ ਸੈੱਟ ਹੋ ਜਾਏਗਾ ਤੇ ਫਿਰ ਦਿਖਾਵਾਂਗੇ ਤੁਹਾਨੂੰ ਛੋਟਾ ਜਿਹਾ ਬੇਟਾ ਉਹਨਾਂ ਦਾ। ਸੋ ਚਲੋ ਜੀ, ਦੇਖੀਏ ਆਪਾਂ ਕਸਟਮਰ। ਅੱਜ ਆਪਾਂ ਜਲਦੀ ਉੱਪਰ ਜਾਣਾ ਕਿਉਂਕਿ ਬੱਚਿਆਂ ਦੇ ਹੈੱਡ ਵਾਸ਼ ਕਰਨੇ ਆ ਮਾਰਨਿੰਗ, ਫਿਰ ਅਸੀਂ ਜਾਣਾ ਉੱਧਰ ਨੂੰ, ਬਹੁਤ ਸਾਰੇ ਕੰਮ ਨੇ ਜੀ। ਆਪਾਂ ਤਾਂ ਆ ਗਏ ਉੱਪਰ ਤੇ 6:30 ਵਜ ਗਏ ਤੇ ਇੰਦਰਜੀਤ ਨੇ ਹੁਣ ਖੇਡਣ ਜਾਣ ਕਰਕੇ ਬਹੁਤ ਜਲਦਬਾਜ਼ੀ ਹੋ ਜਾਂਦੀ ਹੈ ਉੱਪਰ। ਕੱਲ ਨੂੰ ਆਪਾਂ ਪਿੰਡ ਨੂੰ ਜਾਣਾ ਤੇ ਸੂਟ ਵੀ ਸਿਲੈਕਟ ਕਰਨਾ, ਬਹੁਤ ਸਾਰੇ ਕੰਮ ਨੇ। ਬੱਚਿਆਂ ਦੇ ਵੀ ਕੱਪੜੇ ਸਿਲੈਕਟ ਕਰਨੇ ਨੇ ਤੇ ਬੱਚਿਆਂ ਦੇ ਹੁਣ ਹੈੱਡ ਵਾਸ਼ ਵੀ ਕਰਨੇ। ਓ ਮਾਈ ਗੌਡ, ਕਿੰਨੇ ਕੰਮ ਨੇ। ਸੋ ਚਲੋ ਫਟਾਫਟ ਮੈਂ ਕੰਮ ਨਿਬੇੜ ਲਵਾਂ ਤੇ ਫਿਰ ਆਪਾਂ ਮਿਲਦੇ ਹਾਂ ਕੰਮ ਖਤਮ ਹੋਣ ਤੋਂ ਬਾਅਦ। ਲੈ ਅਸੀਂ ਹੁਣ ਵਿਹਲੇ ਹੋਏ ਆ, ਹੁਣੇ ਬੈਠੀ ਆ ਮੈਂ, ਹੁਣੇ ਇੰਦਰਜੀਤ ਆ ਗਿਆ। ਦੇਖਿਆ ਤੂੰ ਖੇਡ ਖੂਡ ਕੇ ਆ ਗਿਆ, ਦੱਸ। ਅਸੀਂ ਇੰਨਾ ਕੰਮ ਕਰਕੇ ਵਿਹਲੇ ਹੋਏ ਆ, ਗਰਮੀ ਆ ਗਈ ਤੇ ਟਾਈਮ 9 ਵੱਜ ਗਏ। ਹੁਣ ਆਪਾਂ ਲਗਾਈ ਆ ਮੂਵੀ ਤੇਜਸ। ਮੈਂ ਜੱਦੀ ਹੁਣ ਫ੍ਰੀ ਹੋਈ ਆ, ਪਤਾ ਦੇਖ ਲਓ ਹੈ ਕੀ ਲੈ। ਮੈਂ ਹੁਣ ਫ੍ਰੀ ਹੋਈ ਆ, ਬੱਚੇ ਨਮਾਏ, ਫਿਰ ਮੈਂ ਵੀ ਹੈੱਡ ਵਾਸ਼ ਆਪਣਾ ਕਰੇ ਲਿਆ। ਮੈਂ ਕਿਹਾ ਚੱਲ ਸਵੇਰੇ ਸਵੇਰੇ ਕਿੱਥੇ ਕਰਾਂਗੇ, ਆਪਾਂ ਵੀ ਹੁਣ ਫ੍ਰੀ ਹੋਈ ਹੋ ਗਈ ਆਪਣੀ ਖਤਮ ਤੇ ਟਾਈਮ ਹੋ ਗਿਆ 10:45 ਦਾ। ਸੋ ਚਲੋ ਹੁਣ ਆਪਾਂ ਅੱਜ ਦੇ ਬਲੌਗ ਦੀ ਆਪਾਂ ਇੱਥੇ ਕਰੀਏ ਐਂਡਿੰਗ ਤੇ ਮਿਲਦੇ ਆ ਫਿਰ ਕੱਲ ਵਾਲੇ ਬਲੌਗ ਦੇ ਵਿੱਚ। ਤੇ ਕੱਲ ਦੇਖਦੇ ਆ ਆਪਾਂ ਚੱਲਾਂਗੇ ਨਰਾਇਣਗੜ੍ਹ ਨੂੰ। ਸੋ ਚਲੋ ਜੀ, ਅੱਜ ਦੇ ਬਲੌਗ ਦੀ ਆਪਾਂ ਇੱਥੇ ਐਂਡਿੰਗ ਕਰਦੇ ਹਾਂ। ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। Thank you, good night.